ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਰੀਪਰ ਦਾ ਆਪਾਂ ਕੰਮ ਕਰਨ ਡਏ ਸੀ ਤੇ ਇਹਦਾ ਹੋ ਗਿਆ ਬਲੇਡਾਂ ਦਾ, ਬਲੇਡ ਤੇ ਕੱਸਤੇ ਸਾਰੇ, ਤੇ ਇਹਦਾ ਨਿਬੜ ਗਿਆ ਬਲੇਡਾਂ ਦਾ ਕੰਮ ਸਾਰਾ। ਆਹ ਆਪਣੇ ਨਵੇਂ ਪਏ ਆ, ਇਹ ਆ ਗਏ ਆਪਣੇ ਡੋਲਫਿਨ ਕੰਪਨੀ ਦੇ। ਤੇ ਜਾਲ ਵੀ ਪਾਤਾ ਇਹਦੀ, ਹੁਣ ਮੈਂ ਸੈਟਿੰਗ ਕਰਨ ਡਿਆ ਵਾਂ। ਇਹ ਕਰਤਾ ਵੇ ਨਾਲ ਲੱਗਣੋਂ ਢਾਤਾ ਵਾ ਬਲੇਡਾਂ ਦੇ। ਬਾਕੀ ਦੂਜਾ ਕੀ ਨਾਂ ਲੈਂਦੇ ਆਪਣਾ, ਬਾਕੀ ਜਦੋਂ ਕੁਛ ਚੱਲ ਗਿਆ ਤੇ ਰੁੱਗ ਵੱਜਦਾ ਜਦੋਂ ਪਛਾਂ ਹੋ ਜਾਣਾ ਵਾ, ਦੋਵੇਂ ਬੰਨਿਓ ਪਾਨਾ ਪੈਂਦਾ, ਆਪਾਂ ਆਹ ਕਰਤਾ ਵਾ। ਆਹ ਵੇਖੋ, ਇਧਰੋਂ ਵੀ ਤੇ ਦੂਜੇ ਬੰਨਿਓ ਵੀ। ਇੰਨਾ ਕੁ ਗੈਪ ਰੱਖੀਦਾ, ਜ਼ਿਆਦਾ ਨਹੀਂ ਰੱਖੀਦਾ। ਆਹ ਵੇਖੋ, ਇਧਰੋਂ ਵੀ ਪਾਨਾ ਪੈਂਦਾ ਕਰਤਾ ਵਾ ਦੋਵੇਂ ਬੰਨਿਓ। ਤੇ ਜਾਲ ਦੀ ਵੀ ਕਰਤੀ ਸੈਟਿੰਗ, ਕਿਉਂਕਿ ਨਵੇਂ ਬਲੇਡ ਥੋੜੇ ਫੱਟੀਆਂ ਜ਼ਿਆਦੀਆਂ ਇਹਦੇ। ਬਲੇਡ ਆਪਣੇ ਪੈਂਦੇ ਆ 320 18 ਪੱਟੀਆਂ ਵਾ, ਇੱਕ 17 ਦੀ ਲਾਈਨ, ਇੱਕ 18 ਦੀ। ਤੇ ਇਧਰੋਂ ਇਹ ਨਿਬੜ ਗਿਆ ਕੰਮ। ਤੇ ਆਪਣਾ ਜਿਹੜਾ ਵਿਚਲੇ ਪੱਚ ਪੁੱਚ ਜੇ ਵੀ, ਉਹ ਵੀ ਲਵਾ ਲਿਆਂਦੇ ਸਾਰੇ ਜਿਹੜੇ ਆਪਣੇ ਲੱਗਣ ਵਾਲੇ ਸੀ। ਤੇ ਇਹਨਾਂ ਦੇ ਪੱਤਰੀਆਂ ਤੇ ਆਪਾਂ ਗ੍ਰਾਈਂਡਰ ਫੇਰ ਦੇਣਾ ਹੁਣ, ਤਾਂ ਕਿ ਇਹ ਹੋਏ ਨਾ ਸਹੀ। ਤੇ ਬਾਕੀ ਬੈਰਿੰਗਾਂ ਬੂਰਿੰਗਾਂ ਨੂੰ ਤੁਸੀਂ ਪਿਛਲੀ ਵੀਡੀਓ 'ਚ ਵੇਖ ਲਿਆ, ਗਰੀਸ ਚਲ ਗਈ ਸਾਰਿਆਂ ਨੂੰ। ਤੇ ਆਪਣਾ ਇੱਧਰ ਵੀ ਆਹ ਬੈਰਿੰਗ ਥੋੜੇ ਖਰਾਬ ਕਰਦੇ ਸੀ, ਇਹ ਆਪਣੇ ਲਾਤੇ ਆ, ਇਹਨਾਂ ਨੂੰ ਖੋਲ ਕੇ ਸਾਰੇ ਨੂੰ ਕਰਤੀ ਆ ਗਰੀਸ। ਤੇ ਆਹ ਆਪਣਾ ਬੈਰਿੰਗ ਪਿਆ ਨਵਾਂ, ਆਹ ਜਿਹੜਾ ਆਪਣਾ SSB ਦਾ। ਤੇ ਬਾਕੀ ਇਹਨਾਂ ਨੂੰ ਗਰੀਸ ਹੋਣ ਵਾਲੀ ਰਹਿੰਦੀ ਅਗਲੇ ਬੰਨੇ। ਇੱਧਰ ਆਪਣੀਆਂ ਪੱਤਰੀਆਂ ਵੀ ਕਰਾਤੀਆਂ ਸੀ, ਇਹ ਬਰਾਬਰ ਕਰਾਤੀਆਂ, ਇਹਨਾਂ ਦਾ ਬੰਨਾ ਬਦਲਤਾ ਹੁਣ, ਇਹਨਾਂ ਦੋ season ਫਿਰ ਕੱਢ ਦੇਣੇ ਆ। ਤੇ ਇਧਰੋਂ ਆਪਣੀਆਂ ਫਿੰਗਰਾਂ ਚੇਂਜ ਹੋਣ ਵਾਲੀਆਂ, ਵਿੱਚੋਂ ਕੁਛ ਨਵੀਆਂ ਪੈ ਗਈਆਂ, ਪਿਛਲੀਆਂ ਟੁੱਟ ਗਈਆਂ ਸੀ, ਤੇ ਕੁਛ ਪੁਰਾਣੀਆਂ ਵਾ, ਇਹ ਆਪਾਂ ਬਦਲ ਦੇਣੀਆਂ ਵਾ। ਤੇ ਬਾਕੀ ਗੇਅਰ ਗੂਰ ਤੇ ਓਕੇ ਕੰਮ ਸਾਰਾ, ਔਗਰ ਦਾ ਵੀ ਓਕੇ। ਇਹਦੀ ਥੋੜੀ ਸੈਟਿੰਗ ਕਰਨੀ, ਇਹਨੂੰ ਠਾਂਹ ਕਰਨਾ ਵਾ। ਆਹ ਜਿਹੜਾ ਆਪਣਾ ਉਹ ਵੇਖੋ ਤਾਂ ਆਉਂਦਾ ਜਿਹੜਾ, ਇਹ ਥੋੜਾ ਘਸਰ ਕੇ ਆਵੇ ਥੱਲੇ। ਇੱਕ ਚੂਹਿਆਂ ਦੀ ਵੀ ਹੋ ਜੂ ਥੋੜਾ ਜਿਹਾ, ਉਹ ਚੂਹੇ ਵੀ ਥੋੜੇ ਤਾਂਹ ਰਹਿੰਦੇ ਆ। ਇਹ ਥੋੜਾ ਥੋੜਾ ਮਾਸਾ ਮੰਨ ਲਓ ਵੀ ਪੋਟਾ ਕੁ ਦਾ ਫਰਕ ਪਾਉਣਾ ਵਾ ਤੇ ਇਹ ਹੋ ਜੂ ਓਕੇ ਆਪਣਾ। ਤੇ ਗੈਡ ਡਰਮ ਦੀਆਂ ਪੱਤੀਆਂ ਸਹੀ ਸਾਰੀਆਂ, ਇਹਦੀਆਂ ਵੀ ਪੱਤੀਆਂ ਓਕੇ ਆ। ਇਹਦੇ ਬਸ ਆਹ ਨਟ ਇੱਕ ਕੱਸਣਾ ਢਿੱਲਾ ਥੋੜਾ ਜਿਹਾ। ਤੇ ਬਾਕੀ ਆਪਣਾ ਇੱਧਰ ਕਰਾਸ ਕਰੂਸ ਵੀ ਓਕੇ ਸਾਰੇ। ਇਹਨਾਂ ਨੂੰ ਗਰੀਸ ਮਾਰਨ ਵਾਲੀ, ਇਹਨਾਂ ਨੂੰ ਮਾਰਦੇ ਆ। ਇਹ ਰਹਿ ਗਏ ਬੈਰਿੰਗ ਬੂਰਿੰਗ, ਆਪਾਂ ਸਗੋਂ ਵੇਖ ਲਏ ਸਾਰੇ। ਤੇ ਬਾਕੀ ਜਿਹੜਾ ਸਮਾਨ ਛਾਨਣਾ ਛੂਨਣਾ ਲਾਇਆ ਥੱਲਿਓਂ, ਉਹ ਵੀ ਕੱਲ ਨੂੰ ਇੱਕ ਅੱਧੇ ਦਿਨ ਤੱਕ ਕਰਕੇ ਫਿੱਟ ਤੇ ਨਿਬੇੜ ਦਿੰਨੇ ਇਹਦਾ ਕੰਮ। ਬਾਕੀ ਪੱਖੇ ਪੁੱਖੇ ਤੇ ਓਕੇ ਹੀ ਆ, ਉਹ ਤੁਸੀਂ ਵੇਖੇ ਹੀ ਆ। ਹਾਂ ਵੇ, ਪੱਖੇ ਸਾਰੇ ਓਕੇ ਆ। ਤੇ ਬਾਕੀ ਹੁਣ ਮੈਂ ਜਾਲ ਦੀ ਡਿਆ ਸੈਟਿੰਗ ਕਰਨ, ਤੇ ਜਾਲ ਦੀ ਹੋ ਗਈ ਹੁਣ, ਬਸ ਇਹਦੇ ਆਪਣੇ ਨਟ ਨੂਟ ਕੱਸ ਦੇਣੇ ਆ। ਤੇ ਇਧਰੋਂ ਆ ਵੀ ਬੈਰਿੰਗ ਆਪਾਂ ਨਵਾਂ ਪਾਤਾ ਥ੍ਰੈਸ਼ਰ ਵਾਲਾ, ਇਹ 'ਚ ਥੋੜੀ ਢਿੱਲ ਸੀ, ਮੁੜ ਕੇ season 'ਚ ਖਰਾਬ ਹੋਣ ਨਾਲੋਂ ਚੰਗਾ ਪਹਿਲਾਂ ਹੀ ਪਾ ਦਈਏ। ਤੇ ਦੂਜਾ ਬੈਰਿੰਗ ਆਪਾਂ ਕੱਢ ਕੇ ਰੱਖਤਾ ਵਾ। ਤੇ ਹੁਣ ਸਟਿੱਪਾਂ ਝੰਡਣ ਵਾਲੀਆਂ ਵੀ ਆਪਾਂ, ਆਹ ਪੱਤਰੀ ਨਵੀਂ ਆ ਜਿਹੜੀ ਪਿਛਲੇ ਸਾਲ ਨਵੀਂ ਪਾਈ, ਉਹ ਝੰਡਾਂਗੇ ਦੋ ਸਟਿੱਪਾਂ। ਤੇ ਥ੍ਰੈਸ਼ਰ ਦੇ ਆਪਾਂ ਪਾਏ ਡੋਲਫਿਨ ਦੇ, ਤੇ ਪਿਛਲੇ ਸਾਲ ਵੀ ਡੋਲਫਿਨ ਦੇ ਸਾਰੇ, ਇਹਨਾਂ ਦੇ ਕੁਛ ਤੇ ਬੰਨੇ ਘੁੰਮ ਗਏ ਤੇ ਕੁਛ ਨਵੇਂ ਵਿੱਚ ਆਹ ਬੰਨੇ ਘੁੰਮ ਗਏ ਆ। ਤਕਰੀਬਨ ਸਾਰੇ ਬਲੇਡ ਨਵੇਂ ਗਏ, 320 ਬਲੇਡ ਪਏ ਸਾਰੇ। ਅੱਧਿਆਂ ਤੇ ਬੰਨੇ ਘੁੰਮ ਜਾਂਦੇ ਆ, ਆਪਾਂ ਇਸ ਹਿਸਾਬ ਨਾਲ ਰੱਖੇ ਆ, ਤੇ ਅੱਧੇ ਨਵੇਂ ਪੈ ਜਾਂਦੇ ਆ। ਛੇ ਕੁ ਡੱਬੀਆਂ ਪਈਆਂ ਨਵੀਆਂ। ਤੇ ਆਹ ਸਟਿੱਪ ਹੁਣ ਕੱਲ ਨੂੰ ਝੰਡਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ।
ਲਓ ਜੀ, ਰੀਪਰ ਦਾ ਇੱਧਰ ਕਰਤਾ ਕੰਮ ਤੇ ਫਿੰਗਰਾਂ ਪਾਤੀਆਂ ਆਪਾਂ ਜਿਹੜੀ ਜਿਹੜੀ ਪੈਣ ਵਾਲੀ, ਇਹਨਾਂ ਦੇ ਜਿਹੜੇ ਦੰਦੇ ਘਸੇ ਉਹ ਪਾਤੀਆਂ। ਪਿਛਲਾ ਆਹ ਚੀਜ਼ ਜਿਹਨਾਂ ਦੀ ਅੱਟ ਮਰ ਜਾਂਦੀ ਆ, ਉਹ ਇਹ ਅੱਟ ਨਵੀਆਂ ਵਾਲੀਆਂ ਪਾਤੀਆਂ ਹੁਣ। ਤੇ ਇੱਧਰ ਆ ਬਲੇਡ ਆਪਣੇ ਪਾਤੇ, ਬਲੇਡ ਬਲੂਡ ਕੱਸ ਕੇ ਸਾਰੇ ਇਹ ਤੁਸੀਂ। ਤੇ ਆ ਵੀ ਪਾਤੀ ਆਪਣੀ ਪੁਲੀ ਤੇ ਬਲਟਾਂ ਪਾਤੀਆਂ। ਤੇ ਇਹਨੂੰ ਪਾਵਾਂਗੇ ਐਡ, ਲਾਵਾਂਗੇ ਥੋੜੀ ਢਿੱਲ ਜਾਪਦੀ ਬਲਟਾਂ 'ਚ। ਬਾਕੀ ਇੱਧਰੋਂ ਵੀ ਹੋ ਗਿਆ ਸਾਰਾ। ਆਹ ਦੋ ਆਪਣੀਆਂ ਨਵੀਆਂ ਫਿੰਗਰਾਂ ਪਿਛਲੇ ਸਾਲ ਵਾਲੀਆਂ, ਇਹ ਪਾਵਾਂਗੇ। ਬਾਕੀ ਆ ਸਮਾਨ ਸਮੂਨ ਪਿਆ ਵਾ। ਤੇ ਇੱਧਰੋਂ ਵੀ ਆ ਵੀ ਬਲਟ ਚਾੜਤੀ ਆਪਣੀ, ਤੇ ਇੱਧਰੋਂ ਚੈਨ ਚੂਨ ਚਾੜ ਕੇ ਆ ਵੀ ਬੈਰਿੰਗ ਪਾਤਾ ਨਵਾਂ। ਬਾਕੀ ਜਾਲ ਦੀ ਹੋ ਗਈ ਸੈਟਿੰਗ। ਆਹ ਵੇਖੋ, ਇੰਨਾ ਕੁ ਲਾਗੇ ਰੱਖਿਆ ਹੁਣ, ਤੇ ਥੋੜਾ ਜਿਹਾ ਲੱਗਦੇ ਸੀ ਬਲੇਡ ਨਾਲ, ਉਹ ਕਰਕੇ ਸਹੀ ਹੁਣ ਕਰਤਾ ਵਾ। ਤੇ ਥੱਲਿਓਂ ਵੀ ਕਰਤਾ ਸਹੀ, ਓਕੇ ਚੁੱਕਤਾ ਜਾਲ ਪੂਰਾ ਸੁੱਟਤਾ ਥੱਲੇ ਤੇ ਉੱਤੋਂ ਚੁੱਕਤਾ, ਕਿਉਂਕਿ ਜਿੰਨਾ ਥੱਲਿਓਂ ਆਪਣਾ ਸੁੱਟਿਆ ਹੋਊਗਾ ਮਾਲ ਜਾ ਕੇ ਜਿਹੜਾ ਇੱਥੋਂ ਐ ਚੁੱਕ ਕੇ ਉੱਤੇ ਆ ਕੇ ਘੁੰਮ ਕੇ ਤੇ ਆਪਣਾ ਸਿੱਧਾ ਵਿੱਚ ਪੱਖਿਆਂ ਥਾਣੀ। ਇਧਰ ਆ ਬੰਪੂ ਦਾ ਵੀ ਕੱਸਤਾ ਵਾ, ਦੂਜਾ ਵੀ ਅਗਲਾ ਹਿੱਸਾ ਵੀ ਕੱਸ ਦਿੰਨੇ ਇਹਦਾ। ਬਾਕੀ ਆ ਪੱਤਰੀਆਂ ਥੋੜੀ ਥੋੜੀ ਗ੍ਰਾਈਂਡ ਕਰਨੀਆਂ, ਉਹ ਜਿਹੜੀਆਂ ਹੋਈਆਂ ਵਾ, ਵਿੰਗੀਆਂ ਹੋਈਆਂ ਥੋੜੀਆਂ, ਇੱਕ ਖੁੰਡੀਆਂ ਹੀ ਹੋ ਗਈਆਂ। ਲਓ ਜੀ, ਬਾਕੀ ਕੱਲ ਨੂੰ ਨਿਬੇੜ ਦੇਣਾ ਸਾਰਾ ਆਪਾਂ, ਫਿਰ ਇਹਨੂੰ ਪਾਵਾਂਗੇ ਗੇੜਾ। ਤੇ ਇੱਕ ਟਰਾਲੀ ਦਾ ਆਪਣਾ ਕੰਮ ਹੋਣ ਵਾਲਾ ਵਾ। ਤੇ ਇੱਧਰ ਟਰੈਕਟਰ ਦੀ ਬਸ ਰਹਿ ਗਈ ਇਕੱਲੀ ਸਰਵਿਸ, ਬਾਕੀ ਹੋ ਗਿਆ ਕੰਮ ਇਹਦਾ। ਇਹ ਵੀ ਕੱਲ ਨੂੰ ਕਰਕੇ ਸਰਵਿਸ ਇੱਕ ਅੱਧੇ ਦਿਨ ਤੱਕ, ਤੇ ਕਿਉਂਕਿ ਆਪਣੇ ਕਣਕ ਦਾ ਕੰਮ ਚੱਲ ਪੈਣਾ ਇੱਕ ਦੋ ਦਿਨਾਂ ਤੱਕ। ਕਣਕਾਂ ਤੁਸੀਂ ਵੇਖ ਸਕਦੇ ਹੋ ਗਈਆਂ। ਤੇ ਆਪਣਾ ਵੀ 1.5-2 ਕਿੱਲੇ ਥਾਂ ਹੋਇਆ ਵੱਢਣ ਵਾਲਾ, ਉਹ ਵੱਢ ਕੇ ਉਹ 'ਚ ਚਲਾਵਾਂਗੇ ਰੀਪਰ। ਤੇ ਬਣੇ ਰਹੋ ਵੀਡੀਓ ਦੇ ਨਾਲ, ਬਾਕੀ ਤੁਹਾਨੂੰ ਕੱਲ ਨੂੰ ਵਿਖਾਉਣੇ ਆ ਅਗਲੇ ਪਾਰਟ, ਅਗਲੇ ਵੀਡੀਓ ਕਲਿੱਪਾਂ ਦੇ ਵਿੱਚ। ਉਹ ਆਪਾਂ ਕਰਾਂਗੇ ਕੱਲ ਨੂੰ ਕੰਮ। ਹੁਣ ਅੱਜ ਹੁਣ ਆਪਣਾ ਡਰਾਈਵਰ ਚੱਲ ਗਿਆ ਵਾ, ਤੇ ਅਜੇ ਹੁਣੇ ਆਵੇ ਕਰ ਕੁਰ ਕੇ ਹਟੇ ਕੰਮ। ਸਟਿੱਪਾਂ ਝੰਡੀਆਂ ਗਈਆਂ ਵਾ, ਉਹ ਆਪਾਂ ਸ਼ਾਰਪ ਦੀਆਂ ਦੇ ਵਿਚਲੇ ਡਾਲਫਿਨ ਦੇ ਪਾਏ ਆ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ ਤੇ ਵਿਖਾਉਣੇ ਤੁਹਾਨੂੰ ਹੁਣ ਕੱਲ ਨੂੰ। ਬਾਕੀ ਕੱਲ ਨੂੰ ਪਾ ਕੇ ਗੇੜਾ ਆਪਾਂ ਕਰ ਦੇਣਾ ਕੰਮ ਡਨ ਸਾਰਾ, ਫਿਰ ਰੀਪਰ ਦਾ ਨਿਬੜ ਜੂਗਾ ਤੇ ਬਾਅਦ 'ਚ ਆਪਾਂ ਟਰਾਲੀ ਦਾ ਇੱਕ ਦੀ ਜਾਲੀ ਲੱਗਣੀ, ਉਹਨੂੰ ਲਾਵਾਂਗੇ। ਲਓ ਜੀ, ਪਾਉਣ ਲੱਗੇ ਗੇੜਾ। ਵੇਖਿਓ, ਆਉਂਦੀ ਆਵਾਜ਼ ਬੂਝ ਕੋਈ?